ਸ਼ਰਾਬ ਪੀਣ ਨਾਲ ਲਿਵਰ ਖਰਾਬ ਹੁੰਦਾ ਹੈ, ਇਹ ਤਾਂ ਸਭ ਨੂੰ ਪਤਾ ਹੈ, ਪਰ ਇਸ ਨੂੰ ਠੀਕ ਕਿਵੇਂ ਕਰਨਾ ਇਹ ਵੀ ਪਤਾ ਹੋਣਾ ਚਾਹੀਦਾ ਹੈ। ਤਾਂ ਅੱਜ ਦੀ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਓ ਤੇ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ, ਕਿਉਂਕਿ ਫੈਟੀ ਲਿਵਰ ਤਾਂ ਨਾਨ ਅਲਕੋਹਲਿਕ ਪਰਸਨ ਦੇ ਵਿੱਚ ਵੀ ਆਮ ਹੀ ਦੇਖਣ ਨੂੰ ਮਿਲਦਾ ਹੈ। ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ ਕਬਜ਼ ਬਿਲਕੁਲ ਵੀ ਨਾ ਰਵੇ। ਜੇਕਰ ਕਬਜ਼ ਰਹਿ ਰਹੀ ਹੈ ਤਾਂ ਤੁਸੀਂ ਸਾਡੇ ਇਸ ਵੀਡੀਓ ਦੇ ਵਿੱਚ ਆਪਣੀ ਕਬਜ਼ ਦਾ ਹੱਲ ਲੱਭ ਸਕਦੇ ਹੋ। ਤੇ ਹੁਣ ਲਿਵਰ ਨੂੰ ਸਾਫ਼ ਕਿਵੇਂ ਕਰਨਾ ਹੈ? ਭੂਮੀ ਆਮਲਾ ਜਾਂ ਲੋਧਰ ਆਮ ਹੀ ਆਪਣੇ ਖੇਤਾਂ ਦੇ ਵਿੱਚ ਦੇਖਣ ਨੂੰ ਮਿਲ ਜਾਂਦਾ ਹੈ। ਤੁਸੀਂ ਇਸ ਦੇ ਪੱਤਿਆਂ ਦਾ ਰਸ ਵੀ ਪੀ ਸਕਦੇ ਹੋ ਜਾਂ ਇਸ ਦੇ ਪਾਊਡਰ ਦਾ ਇੱਕ ਚਮਚ ਸਵੇਰੇ ਖਾਲੀ ਪੇਟ ਲੈਣਾ ਸ਼ੁਰੂ ਕਰੋ। ਸਰਦੀਆਂ ਦਾ ਮੌਸਮ ਆ ਗਿਆ ਹੈ, ਇਸ ਦੇ ਵਿੱਚ ਗਾਜਰ ਤੇ ਬੀਟਰੂਟ ਦਾ ਜੂਸ ਪੀਣਾ ਸ਼ੁਰੂ ਕਰੋ। ਲਗਾਤਾਰ 15-20 ਦਿਨ ਦੇ ਵਿੱਚ ਹੀ ਤੁਹਾਨੂੰ ਆਪਣੀ ਸਿਹਤ ਦੇ ਵਿੱਚ ਫਰਕ ਦਿਸਣਾ ਸ਼ੁਰੂ ਹੋ ਜਾਵੇਗਾ। ਨੰਬਰ 3, ਰੋਜ਼ਾਨਾ 20 ਤੋਂ 25 ਮਿੰਟ ਲਈ ਕੋਈ ਵੀ ਫਿਜ਼ੀਕਲ ਵਰਕਆਊਟ ਪਲੱਸ ਗਰਮ ਪਾਣੀ ਦੇ ਵਿੱਚ ਤਾਜ਼ੇ ਆਮਲੇ ਦਾ ਜੂਸ ਪੀਣਾ ਸ਼ੁਰੂ ਕਰੋ, ਉਹ ਵੀ ਖਾਲੀ ਪੇਟ। ਲਗਾਤਾਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਣੇ ਜੀਵਨ ਦੇ ਵਿੱਚ 20 ਤੋਂ 25 ਦਿਨ ਲਈ ਅਪਣਾਓ, ਤੁਹਾਨੂੰ ਫਰਕ ਆਪਣੇ ਆਪ ਦਿਸਣਾ ਸ਼ੁਰੂ ਹੋ ਜਾਵੇਗਾ। ਜੇਕਰ ਫਿਰ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਸਿਹਤ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਆ ਰਿਹਾ, ਤਾਂ ਤੁਸੀਂ ਨੀਚੇ ਚੱਲ ਰਹੇ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਇੱਕ ਫ੍ਰੀ ਆਯੁਰਵੈਦਿਕ ਕੰਸਲਟੇਸ਼ਨ ਬੁੱਕ ਕਰਵਾ ਸਕਦੇ ਹੋ।